ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Oyo ਕੰਪਨੀ ਆਪਣੇ ਨਿਯਮਾਂ ਦੇ ਵਿੱਚ ਬਦਲਾਅ ਕਰਨ ਜਾ ਰਹੀ ਹੈ, ਤਾਂ ਹੁਣ ਅਣਵਿਆਹੇ ਜੋੜਿਆਂ ਨੂੰ Oyo ਰਾਹੀਂ ਬੁਕਿੰਗ ਹੋਟਲਾਂ 'ਚ ਨਹੀਂ ਮਿਲੇਗੀ। ਇਸ ਦੇ ਬਾਰੇ ਜਾਣਕਾਰੀ Oyo ਨੇ ਦਿੱਤੀ ਹੈ ਔਰ Oyo ਨੇ ਇਹ ਗੱਲ ਕਹੀ ਹੈ ਕਿ ਅਸੀਂ ਆਪਣੀ ਛਵੀ ਸੁਧਾਰਨਾ ਚਾਹੁੰਦੇ ਹਾਂ। ਤਾਂ ਜੋ ਰਿਪੋਰਟ ਮੁਤਾਬਕ ਸਭ ਤੋਂ ਵੱਧ ਅਣਵਿਆਹੇ ਜੋੜਿਆਂ ਨੇ Oyo ਰਾਹੀਂ ਬੁਕਿੰਗ ਕਰਕੇ ਹੋਟਲਾਂ ਦੇ ਵਿੱਚ ਗਏ ਨੇ ਔਰ ਇਸ ਦੇ ਮੱਦੇਨਜ਼ਰ Oyo ਨੇ ਹੁਣ ਆਪਣੇ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਹੈ। ਯਾਨੀ ਕਿ ਹੁਣ ਸਿੱਧੇ ਤੌਰ ਤੇ ਤੁਹਾਨੂੰ ਜਾਣਕਾਰੀ ਦੇ ਦਈਏ, ਜਿੰਨੇ ਵੀ ਅਣਵਿਆਹੇ ਜੋੜੇ ਨੇ ਉਹ Oyo ਰਾਹੀਂ ਕਿਸੇ ਵੀ ਹੋਟਲ ਦੀ ਬੁਕਿੰਗ ਨਹੀਂ ਕਰ ਸਕਦੇ। ਹਾਲਾਂਕਿ ਕਿਸੇ ਹੋਟਲ ਦੇ ਆਪਣੇ ਰੂਲ ਹੋਣ ਜਾਂ ਕਿਸੇ ਹੋਰ ਕੰਪਨੀ ਦੇ ਆਪਣੇ ਰੂਲ ਹੋਣ, ਉਸ ਮੁਤਾਬਕ ਤੁਸੀਂ ਬੁਕਿੰਗ ਕਰ ਸਕਦੇ ਹੋ, ਪਰ Oyo ਰਾਹੀਂ ਤੁਸੀਂ ਹੋਟਲ ਦੇ ਵਿੱਚ ਅਣਵਿਆਹੇ ਜੋੜੇ ਨਹੀਂ ਜਾ ਸਕਦੇ। ਇਸ ਖਬਰ ਨੂੰ ਸਮਝਾਉਂਦੇ ਹਾਂ ਤੁਹਾਨੂੰ ਆਸਾਨ ਤਰੀਕੇ ਦੇ ਨਾਲ। ਇਸ ਖਬਰ ਨੂੰ ਇਸ ਤਰੀਕੇ ਦੇ ਨਾਲ ਨਾ ਸੋਚਿਆ ਜਾਵੇ ਕਿ ਕੋਈ ਵੀ ਚਾਹੇ ਅਣਵਿਆਹਿਆ ਜੋੜਾ ਜਾਂ ਕੋਈ ਹੋਰ ਕਪਲ ਹੈ ਕਿ ਉਹ ਹੁਣ ਜਾ ਹੀ ਨਹੀਂ ਸਕਦੇ। Oyo ਕੋਈ ਸੁਪਰੀਮ ਕੋਰਟ ਨਹੀਂ ਹੈ ਕਿ ਉਸਨੇ ਐਲਾਨ ਕਰਤਾ ਤੇ ਕੋਈ ਜਾ ਨਹੀਂ ਸਕਦਾ। ਕੋਈ ਹੋਰ ਤੁਸੀਂ ਕੰਪਨੀ ਰਾਹੀਂ ਜਾਂ ਕਿਸੇ ਹੋਟਲ ਦੀ ਵੈਬਸਾਈਟ ਰਾਹੀਂ ਤੁਸੀਂ ਜਾ ਸਕਦੇ ਹੋ। ਸਿਰਫ ਤੇ ਸਿਰਫ Oyo ਰਾਹੀਂ ਤੁਸੀਂ ਜਿਹੜੀ ਐਂਟਰੀ ਹੋਟਲ ਦੇ ਅੰਦਰ ਨਹੀਂ ਲੈ ਸਕਦੇ। ਜੇਕਰ ਕਿਸੇ ਕਪਲ ਨੇ ਜਾਣਾ ਵੀ ਹੈ, ਉਸ ਕਪਲ ਨੂੰ ਆਪਣਾ ਵੈਲਿਡ ਪ੍ਰਮਾਣ ਜਿਹੜਾ ਆ ਜੋ ਉਹਨਾਂ ਦਾ ਹੋਣਾ ਚਾਹੀਦਾ ਹੈ, ਜਿਸ ਰਾਹੀਂ ਸਾਬਤ ਹੋ ਸਕੇ ਉਹ ਵਿਆਹਿਆ ਜੋੜਾ ਆ ਔਰ ਜਾਂ ਫਿਰ ਤੁਹਾਡੇ ਰਿਸ਼ਤੇਦਾਰ ਹੈ ਜਾਂ ਤੁਹਾਡੇ ਭਰਾ ਭੈਣ ਹੈ, ਫਿਰ ਤੁਸੀਂ ਜਾ ਸਕਦੇ ਹੋ, ਪਰ ਅਣਵਿਆਹਿਆ ਜੋੜਾ Oyo ਰਾਹੀਂ ਹੋਟਲਾਂ ਦੇ ਅੰਦਰ ਨਹੀਂ ਜਾ ਸਕਦਾ। ਇਸ ਇੱਕ ਰਿਪੋਰਟ ਦੇ ਵਿੱਚ ਭਾਰਤ ਦੇ ਅੰਦਰ ਜੋ ਖੁਲਾਸਾ ਹੋਇਆ ਕਿ ਤਮਿਲਨਾਡੂ ਪਹਿਲੇ ਨੰਬਰ ਤੇ ਉਹ ਰਾਜ ਹੈ ਜਿਸ ਤੋਂ ਸਭ ਤੋਂ ਵੱਧ ਅਣਵਿਆਹੇ ਜੋੜਿਆਂ ਨੇ ਬੁਕਿੰਗ ਕੀਤੀ ਹੈ Oyo ਰਾਹੀਂ, ਔਰ ਸਭ ਤੋਂ ਵੱਧ ਅਗਰ ਕੰਪਨੀਆਂ ਦੇ ਵਿੱਚੋਂ ਗੱਲ ਕਰੀਏ ਤਾਂ Oyo company ਹੈ ਜਿਸ ਰਾਹੀਂ ਭਾਰਤ ਦੇ ਵਿੱਚ ਅਣਵਿਆਹੇ ਜੋੜਿਆਂ ਨੇ ਆਪਣੀ ਬੁਕਿੰਗ ਕੀਤੀ ਹੈ। ਔਰ ਇਸ ਦੇ ਮੱਦੇਨਜ਼ਰ Oyo ਨੇ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ ਆਪਣੀ ਚੰਗੀ ਛਵੀ ਨੂੰ ਬਣਾਉਣ ਦੇ ਲਈ ਉਹਨਾਂ ਦਾ ਕਹਿਣਾ ਕਿ ਲੋਕ ਸਾਡੇ ਤੇ ਫਿਰ ਭਰੋਸਾ ਕਿਵੇਂ ਕਰਨਗੇ, ਪਰਿਵਾਰ ਸਾਡੇ ਵੈਬਸਾਈਟ ਤੇ ਘੱਟ ਆਉਂਦੇ ਨੇ, ਤਾਂ ਅਸੀਂ ਉਹ ਭਰੋਸਾ ਬਣਾਉਣ ਦੇ ਲਈ ਸਭ ਕੁਝ ਵਿਦਿਆਰਥੀ ਹੋਣ ਚਾਹੇ ਪਰਿਵਾਰ ਹੋਣ, ਉਹਨਾਂ ਦਿਲ ਤੇ ਇੱਕ ਰਾਜ ਕਰਨ ਦੇ ਲਈ ਅਸੀਂ ਆਪਣੀ ਕੰਪਨੀ ਦੀ ਛਵੀ ਬਦਲਣ ਦੇ ਲਈ ਇਹ ਨਿਯਮ ਦੇ ਵਿੱਚ ਬਦਲਾਅ ਕਰਨ ਜਾ ਰਹੇ ਹਾਂ। ਹਾਲਾਂਕਿ ਇਸ ਨਿਯਮ ਦੇ ਬਦਲਾਅ ਨਾਲ ਉਹਨਾਂ ਦੇ ਕੰਮਕਾਜ ਤੇ ਵੀ ਅਸਰ ਪਵੇਗਾ, ਇਸ ਤੋਂ ਵੀ Oyo ਮੁਨਕਰ ਨਹੀਂ ਹੋਇਆ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹਨਾਂ ਨਿਯਮਾਂ 'ਚ ਬਦਲਾਅ ਕੀਤਾ ਆ, ਇਸ ਨੂੰ ਕਹਿ ਸਕਦੇ ਹਾਂ ਕਿ ਸਾਰਥਕ ਤੌਰ ਤੇ ਵੀ ਲਿਆ ਜਾ ਰਿਹਾ ਹੈ ਔਰ ਇਸ ਨੂੰ ਲੋਕ ਕਹਿ ਰਹੇ ਨੇ ਕਿ ਇਹ ਚੰਗਾ ਕਦਮ ਹੈ ਕੰਪਨੀ ਦਾ, ਕਿਉਂਕਿ ਜਦੋਂ Oyo company ਆਈ ਸੀ ਬਹੁਤ ਚਰਚਾ ਦੇ ਵਿੱਚ ਰਹੀ, ਜਦੋਂ ਇਹ ਗੱਲ ਕਹੀ ਜਾਂਦੀ ਸੀ ਕਿ Oyo ਰਾਹੀਂ ਅਣਵਿਆਹੇ ਜੋੜੇ ਹੋਟਲਾਂ 'ਚ ਜਾ ਸਕਦੇ ਨੇ ਔਰ ਬਹੁਤ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ, ਪਰ ਹੁਣ Oyo ਨੇ ਇਸ ਸਾਰੇ ਨਿਯਮਾਂ ਤੋਂ ਪੈਰ ਪਿੱਛੇ ਖਿੱਚ ਲਏ ਨੇ ਔਰ ਨਿਯਮ ਬਦਲ ਦਿੱਤੇ ਨੇ। ਅਹਿਮ ਜਾਣਕਾਰੀ Rozana Spokesman ਤੇ ਤੁਹਾਡੇ ਨਾਲ ਜਾਣਕਾਰੀ ਦੇ ਰਹੇ ਹਾਂ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਸਮਝਾ ਦਈਏ, ਸਿਰਫ Oyo ਨੇ ਕੀਤਾ, ਕਿਸੇ ਹੋਰ ਕੰਪਨੀ ਨੇ ਨਹੀਂ ਕੀਤਾ। ਕਿਸੇ ਹੋਰ ਕੰਪਨੀ ਤੋਂ ਤੁਸੀਂ ਲੌਗਇਨ ਕਰਕੇ ਅਣਵਿਆਹੇ ਜੋੜੇ ਜਾ ਸਕਦੇ ਨੇ, ਹਰ ਕਿਸੇ ਦਾ ਅਧਿਕਾਰ ਹੈ। ਜਿਸ ਤਰੀਕੇ ਦਾ ਵੀ ਸਮਾਜ ਤੇ ਚਾਹੇ ਅਸੀਂ ਵਕੀਲਾਂ ਦੇ ਬਿਆਨ ਸੁਣਦੇ ਹਾਂ, ਸੁਪਰੀਮ ਕੋਰਟ ਦੇ ਆਰਡਰ ਸੁਣਦੇ ਹਾਂ, ਤਾਂ ਅਜਿਹੇ ਦੇ ਵਿੱਚ ਸਿਰਫ Oyo ਨੇ ਆਪਣੀ ਛਵੀ ਬਦਲਣ ਦੇ ਲਈ ਇਸ